ਜਦੋਂ ਸੰਤੋਖ Singh ਨੂੰ ਆਪਾਂ ਪੜ੍ਹਦੇ ਹਾਂ
ਹੂੰ
ਤੇ ਉਹਦੇ ਸਬੰਧ ਦੇ ਵਿੱਚ ਇਹ ਟਕਸਾਲ ਵਾਲੇ ਕਲੇਮ ਕਰਦੇ ਆ ਵੀ ਸਾਡੀ ਸੰਪਰਦਾ ਦੇ ਪੰਜਵੇਂ ਮੁਖੀ ਦੇ ਕੋਲੋਂ ਪੜ੍ਹਿਆ ਹੋਇਆ ਵੀ ਐਡਾ ਵੱਡਾ ਵਿਦਵਾਨ ਜਿਹੜਾ ਹੈਗਾ ਉਹ ਟਕਸਾਲ ਦੇ ਵਿੱਚੋਂ ਪੜ੍ਹਿਆ ਹੋਇਆ।
ਆਹ ਹੂੰ
ਗਿਆਨੀ ਸੰਤ Singh ਜਿਨ੍ਹਾਂ ਨੂੰ ਪੰਜਵਾਂ ਮੁਖੀ ਉਹ ਮੰਨਦੇ ਆ,
ਆਹ
ਵੀ ਕਵੀ ਸੰਤੋਖ Singh ਜਿਹੜਾ ਹੈਗਾ ਵਾ ਉਹਨਾਂ ਦਾ ਸ਼ਾਗਿਰਦ ਆ, ਉਹਨੇ ਉਹਨਾਂ ਦੇ ਕੋਲੋਂ ਵਿੱਦਿਆ ਪ੍ਰਾਪਤ ਕੀਤੀ ਆ।
ਹਾਂਜੀ।
ਪਰ ਜਦੋਂ ਆਪਾਂ ਉਹਨਾਂ ਦਾ ਸਾਰਾ ਸੂਰਜ ਪ੍ਰਕਾਸ਼ ਗ੍ਰੰਥ ਜਾਂ ਨਾਨਕ ਪ੍ਰਕਾਸ਼ ਜੋ ਵੀ ਉਹਨਾਂ ਦੀ ਲਿਖਤ ਹੈਗੀ ਆਪਾਂ ਉਹਨੂੰ ਪੜ੍ਹਦੇ ਹਾਂ,
ਹੂੰ
ਉਹਦੇ ਵਿੱਚ ਦਰਜਨਾਂ ਇਹੋ ਜਿਹੀਆਂ ਸੰਪਰਦਾਵਾਂ ਦਾ ਜ਼ਿਕਰ ਆਉਂਦਾ ਵਾ
ਹਾਂਜੀ।
ਜਿਹੜੀਆਂ ਕਿਸੇ ਨਾ ਕਿਸੇ ਗੁਰੂ ਸਾਹਿਬ ਜੀ ਦੇ ਨਾਮ ਦੇ ਨਾਲ ਜੋੜੀਆਂ ਗਈਆਂ,
ਹਾਂਜੀ।
ਜਾਂ ਬਾਬਾ ਬਿਧੀ ਚੰਦ ਤੋਂ ਉਹਨਾਂ ਨੇ ਕੋਈ ਸੰਪਰਦਾ ਚਲਾਈ ਹੋਵੇ, ਜਾਂ ਈਵਨ ਜਿਹੜੇ ਨਿਹੰਗ ਜਥੇਬੰਦੀਆਂ ਉਹਨਾਂ ਦੇ ਸੰਬੰਧ ਦੇ ਵਿੱਚ ਵੀ ਭਾਈ ਮਾਨ Singh ਤੋਂ ਗੁਰੂ ਸਾਹਿਬ ਨੇ ਆਖਿਆ ਵੀ ਤੇਰਾ ਇੱਕ ਪੰਥ ਆਊਗਾ, ਤੇਰੀ ਇੱਕ ਸੰਪਰਦਾ ਆਊਗੀ।
ਹਾਂਜੀ।
ਤੇ ਗੁਰੂ ਸਾਹਿਬ ਉਹਦੀ ਸੇਵਾ ਤੋਂ ਖੁਸ਼ ਹੋਏ। ਹਾਲਾਂਕਿ ਸੇਵਾ ਵੀ ਇਹ ਦੱਸੀ ਵੀ ਜਦੋਂ ਗੁਰੂ ਸਾਹਿਬ ਨੂੰ ਨਸ਼ੇ ਦੀ ਬਹੁਤ ਜ਼ਿਆਦਾ ਤੋਟ ਆਈ ਹੋਈ ਸੀ ਤਾਂ ਉਸ ਵੇਲੇ ਮਾਨ Singh ਦੇ ਕੋਲ ਥੋੜ੍ਹਾ ਜਿਹਾ ਨਸ਼ਾ ਹੈਗਾ ਸੀਗਾ ਸੁੱਖਾ,
ਯਾ
ਵੀ ਉਹਨੇ ਗੁਰੂ ਸਾਹਿਬ ਨੂੰ ਉਹ ਛਕਾਇਆ ਤੇ ਗੁਰੂ ਸਾਹਿਬ ਨੇ ਖੁਸ਼ ਹੋ ਕੇ ਉਹਨਾਂ ਨੂੰ ਵਰ ਦੇ ਦਿੱਤਾ ਵੀ ਤੁਹਾਡੀ ਆਪਣੀ ਇੱਕ ਸੰਪਰਦਾ ਚੱਲੂਗੀ, ਤੁਹਾਡਾ ਆਪਣਾ ਇੱਕ ਪੰਥ ਚੱਲੂਗਾ।
ਹੂੰ
ਯਾਨੀ ਇੱਦਾਂ ਦੀ ਕਈ ਸੰਪਰਦਾਵਾਂ ਦਾ ਜ਼ਿਕਰ ਕਵੀ ਸੰਤੋਖ Singh ਦੀਆਂ ਲਿਖਤਾਂ ਦੇ ਵਿੱਚੋਂ ਮਿਲ ਜਾਂਦਾ,
ਹਾਂਜੀ।
ਜਿਨ੍ਹਾਂ ਦੇ ਸੰਬੰਧ ਵਿੱਚ ਆਖਿਆ ਜਾਂਦਾ ਵੀ ਗੁਰੂ ਸਾਹਿਬ ਨੇ ਚਲਾਈਆਂ,
ਯਾ
ਵੀ ਐਸ ਐਸ ਸਿੱਖ ਨੂੰ ਵਰ ਦਿੱਤਾ, ਫਲਾਣੇ ਫਲਾਣੇ ਮਹਾਂਪੁਰਖ ਨੂੰ ਵਰ ਦਿੱਤਾ, ਵੀ ਤੇਰਾ ਇੱਕ ਪੰਥ ਹੋਊਗਾ।
ਹੂੰ
ਪਰ ਕਿੱਡੀ ਹੈਰਾਨੀ ਦੀ ਗੱਲ ਆ ਵੀ ਜਿਸ ਟਕਸਾਲ ਦੇ ਵਿੱਚੋਂ, ਜਿਸ ਸੰਪਰਦਾ ਦੇ ਵਿੱਚੋਂ ਕਵੀ ਸੰਤੋਖ Singh ਪੜ੍ਹਿਆ ਹੋਵੇ,
ਆਹ
ਉਹਨੂੰ ਗੁਰੂ ਗੋਬਿੰਦ Singh ਨੇ ਚਲਾਇਆ ਹੋਵੇ, ਉਹਦਾ ਕਿਧਰੇ ਜ਼ਿਕਰ ਨਹੀਂ
ਜ਼ਿਕਰ ਨਹੀਂ ਆਇਆ। ਯਾ
ਵੀ ਬਾਕੀ ਸਾਰੀਆਂ ਸੰਪਰਦਾਵਾਂ ਦਾ ਜ਼ਿਕਰ ਸੰਤੋਖ Singh ਕਰਦਾ ਪਿਆ, ਪਰ ਉਹਦੇ ਪੂਰੀ ਲਿਖਤ ਦੇ ਵਿੱਚੋਂ ਦਮਦਮੀ ਟਕਸਾਲ ਦਾ ਜ਼ਿਕਰ ਕਿਧਰੋਂ ਨਹੀਂ ਮਿਲਦਾ।
ਹੂੰ ਨਹੀਂ ਮਿਲਦਾ। ਹੂੰ
ਹਾਲਾਂਕਿ ਦਮਦਮੀ ਟਕਸਾਲ ਦਾ ਜ਼ਿਕਰ ਤੇ ਉਹਨੂੰ ਬਹੁਤ ਜ਼ਿਆਦਾ ਵਿਸਥਾਰ ਦੇ ਵਿੱਚ ਕਰਨਾ ਚਾਹੀਦਾ ਸੀ,
ਕਰਨਾ ਚਾਹੀਦਾ ਸੀ ਆਪਣੀ ਪੜ੍ਹਾਈ ਦਾ, ਵਿੱਦਿਆ ਦਾ। ਉਹ ਤਾਂ ਵੈਸੇ ਵੀ ਵੱਡੀ ਗੱਲ ਸੀ, ਇੱਕ ਗੁਰੂ ਸਾਹਿਬ ਤੋਂ ਚੱਲੀ ਹੋਣ ਕਰਕੇ ਇੱਕ ਉਹਦੀ ਆਪਣੀ ਵਿੱਦਿਆ ਦਾਤਾ ਸੀ ਉਹ।
ਜਾਂ ਕਿਉਂਕਿ ਕਈ ਥਾਵਾਂ ਦੇ ਉੱਤੇ ਉਹ ਆਪਣੇ ਉਸ ਵਿੱਦਿਆ ਦਾਤੇ ਦਾ ਜ਼ਿਕਰ ਕਰਦੇ ਆ, ਉਹਦੀ ਵਡਿਆਈ ਕਰਦੇ ਆ, ਉਹਦੀ ਤਾਰੀਫ ਕਰਦੇ ਆ, ਆਪਣੇ ਉਸਤਾਦ ਦੇ ਗੁਣ ਗਾਉਂਦੇ ਆ,
ਹੂੰ ਆਹ
ਪਰ ਉੱਥੇ ਕਿਧਰੇ ਵੀ ਇਸ ਗੱਲ ਦਾ ਜ਼ਿਕਰ ਨਹੀਂ ਕਰਦੇ ਵੀ ਇਹ ਸੰਪਰਦਾ ਜਿਹੜੀ ਹੈਗੀ ਆ ਗੁਰੂ ਗੋਬਿੰਦ Singh ਜੀ ਨੇ ਚਲਾਈ ਤੇ ਬਾਬਾ ਦੀਪ Singh ਦੀ ਰਾਹੀਂ ਚਲਾਈ ਆ।
ਹੂੰ ਯਾ
ਔਰ ਹੋਰ ਹੈਰਾਨੀ ਦੀ ਗੱਲ, ਮੈਨੂੰ ਤੇ ਕਿਧਰੇ ਨਹੀਂ ਲੱਭਾ, ਪਰ ਜੇ ਕੋਈ ਇਹਨਾਂ ਦੇ ਵਿੱਚੋਂ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਮੈਨੂੰ ਦੱਸ ਦੇਵੇ
ਹੂੰ
ਵੀ ਪੂਰੇ ਸੂਰਜ ਪ੍ਰਕਾਸ਼ ਦੇ ਅੰਦਰ ਜਾਂ ਗੁਰੂ ਗੋਬਿੰਦ Singh ਜੀ ਦੀ ਜੀਵਨੀ ਦੇ ਅੰਦਰ ਕਿਧਰੇ ਇੱਕ ਜਗ੍ਹਾ ਦੇ ਉੱਤੇ ਇੱਕ ਲਾਈਨ ਦੇ ਵਿੱਚ ਵੀ ਬਾਬਾ ਦੀਪ Singh ਦਾ ਨਾਮ ਤੱਕ ਵੀ ਨਹੀਂ ਲਿਖਿਆ।
ਹਾਂਜੀ। ਹੂੰ।
ਵੀ ਉਹਦਾ ਕੋਈ ਪ੍ਰਸੰਗ ਲਿਖਣਾ ਜਾਂ ਜਿਹੜਾ ਕਹਿੰਦੇ ਵੀ ਉਹਨਾਂ ਨੇ ਪੋਥੀਆਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ, ਉੱਥੇ ਉਤਾਰੇ ਕਰਨੇ ਸ਼ੁਰੂ ਕਰ ਦਿੱਤੇ ਸੀਗੇ।
ਆਹ।
ਉਹਨਾਂ ਦੀ ਕੀਤੀ ਹੋਈ ਸੇਵਾ ਜਿਹਦੀ ਅਸੀਂ ਗੱਲ ਕਰਦੇ ਹਾਂ, ਉਹਦਾ ਜ਼ਿਕਰ ਕਰਨਾ ਤੇ ਇੱਕ ਪਾਸੇ, ਪੂਰੇ ਸੂਰਜ ਪ੍ਰਕਾਸ਼ ਦੇ ਅੰਦਰ ਬਾਬਾ ਦੀਪ Singh ਦਾ ਕਿਧਰੇ ਦੋ ਪੰਕਤੀਆਂ ਦੇ ਵਿੱਚ ਨਾਮ ਤੱਕ ਵੀ ਨਹੀਂ ਦਰਜ ਕੀਤਾ।
ਹੂੰ।
ਔਰ ਇਹ ਆਪਣੇ ਆਪ ਦੇ ਵਿੱਚ ਹੈਰਾਨੀ ਦੀ ਗੱਲ ਆ ਵੀ ਜਿਹੜੀ ਸੰਪਰਦਾ ਦੇ ਵਿੱਚੋਂ ਆਪ ਪੜ੍ਹਿਆ ਹੋਵੇ, ਉਸ ਸੰਪਰਦਾ ਦਾ ਇਤਿਹਾਸ ਛੱਡ ਕੇ ਉਹਦਾ ਨਾਮੋ ਨਿਸ਼ਾਨ ਤੱਕ ਦਾ ਜ਼ਿਕਰ ਪੂਰੀ ਰਚਨਾ ਦੇ ਵਿੱਚ ਨਾ ਹੋਵੇ, ਤੇ ਹੋਰ ਅਨੇਕਾਂ ਸੰਪਰਦਾਵਾਂ ਦਾ ਬੜੇ ਵਿਸਥਾਰ ਦੇ ਵਿੱਚ ਕਵੀ ਸੰਤੋਖ Singh ਨੇ ਜ਼ਿਕਰ ਕੀਤਾ।
ਹੂੰ। ਹੂੰ।
ਫਿਰ ਜਿਹੜੀ ਆ ਤੁਸੀਂ ਗੱਲ ਕਰਦੇ ਸੀਗੇ, ਕਿਉਂਕਿ ਇੱਥੋਂ ਇਹ ਲੱਗਦਾ ਨਾ ਵੀ ਦੇਖੋ ਹੁਣ ਜਿਹੜੀ ਆਪਣੀ ਇਹਨਾਂ ਦੀ ਕੋਈ ਰੀਤ ਕਿਸੇ ਤਰੀਕੇ ਦੇ ਨਾਲ ਚੱਲੀ ਹੈ, ਗੁਰਮਤਿ ਦੀ ਰੀਤ ਤੇ ਆਪਾਂ ਇਹਨੂੰ ਨਹੀਂ ਕਹਿ ਸਕਦੇ ਕਿਸੇ ਤਰੀਕੇ ਦੇ ਨਾਲ ਵੀ ਗੁਰਬਾਣੀ ਦਾ ਕੋਈ ਸਿਧਾਂਤ ਇਹੋ ਜਿਹਾ ਹੋਵੇ ਵੀ ਜਿਹਦੇ ਵਿੱਚ ਇਹ ਗੁਰੂ ਸਾਹਿਬ ਦਾ ਹੁਕਮ ਹੋਵੇ ਵੀ ਜਦੋਂ ਕਿਸੇ ਨੇ ਕਿਸੇ ਸੰਪਰਦਾ ਦਾ ਜਾਂ ਕਿਸੇ ਸੰਸਥਾ ਦਾ ਮੁਖੀ ਬਣਨਾ ਵਾ ਤੇ ਉਹਨੂੰ ਆਪਣੇ ਪਰਿਵਾਰ ਦੇ ਨਾਲੋਂ ਸੰਬੰਧ ਜਿਹੜਾ ਉਹ ਤੋੜਨਾ,
ਯਾ। ਹੂੰ।
ਆਪਣੇ ਬੱਚਿਆਂ ਦੇ ਨਾਲੋਂ ਜਾਂ ਆਪਣੀ ਘਰਵਾਲੀ ਦੇ ਨਾਲ ਉਹਨੂੰ ਸੰਬੰਧ ਜਿਹੜਾ ਹੈਗਾ ਤੋੜਨਾ ਪਊਗਾ। ਗੁਰਬਾਣੀ ਵਿਚਾਰਧਾਰਾ ਦੇ ਵਿੱਚੋਂ ਤੇ ਇਹੋ ਜਿਹੀ ਗਵਾਹੀ ਕਿਧਰੋਂ ਨਹੀਂ ਆਪਾਂ ਨੂੰ ਮਿਲਦੀ।
ਹੂੰ। ਯਾ।
ਈਵਨ ਦੇਖੋ, ਗੁਰੂ ਨਾਨਕ ਸਾਹਿਬ ਜੀ ਦੇ ਸੰਬੰਧ ਵਿੱਚ ਆਪਾਂ ਕਹਿੰਦੇ ਆ ਵੀ ਉਹ ਜਨਮ ਤੋਂ ਗੁਰੂ ਸੀਗੇ।
ਹਾਂਜੀ।
ਇਹਦਾ ਮਤਲਬ ਗੁਰੂ ਉਹ ਜੇ ਪਹਿਲਾਂ ਸੀਗੇ, ਵਿਆਹ ਤੇ ਉਹਨਾਂ ਦਾ ਬਾਅਦ ਵਿੱਚ ਹੋਇਆ ਹੋਊਗਾ, ਕੋਈ ਪੰਦਰਾਂ ਸਾਲ ਦੀ ਉਮਰ ਵਿੱਚ ਲਿਖ ਦੇਵੇ, ਕੋਈ ਵੀਹ ਸਾਲ ਦੀ ਉਮਰ ਦੇ ਵਿੱਚ ਲਿਖ ਦੇਵੇ, ਯਾਨੀ ਕਿ ਗੁਰੂ ਪਹਿਲਾਂ ਵਾ, ਗੁਰੂ ਬਣਨ ਤੋਂ ਬਾਅਦ ਵਿੱਚ ਉਹਨਾਂ ਦਾ ਵਿਆਹ ਹੋ ਰਿਹਾ ਔਰ ਵਿਆਹ ਤੋਂ ਬਾਅਦ ਵਿੱਚ ਵੀ ਉਹ ਗੁਰੂ ਰਹਿ ਰਹੇ ਆ।
ਯਾ। ਹਾਂਜੀ। ਯਾ।
ਇਸੇ ਤਰੀਕੇ ਦੇ ਨਾਲ ਜੇ ਆਪਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਉਹਨਾਂ ਦਾ ਉਹਨਾਂ ਦਾ ਜ਼ਿਕਰ ਕਰੀਏ
ਹਾਂਜੀ।
ਤੇ ਉਹ ਵੀ ਜਦੋਂ ਗੁਰਤਾ ਗੱਦੀ ਉਹਨਾਂ ਨੂੰ ਮਿਲਦੀ ਆ, ਉਹਨਾਂ ਦੀ ਉਮਰ ਗਿਆਰਾਂ ਬਾਰਾਂ ਸਾਲ ਦੇ ਕਰੀਬ ਆਪਾਂ ਕਹਿੰਦੇ ਆ,
ਯਾ।
ਤੇ ਵਿਆਹ ਉਹਨਾਂ ਦਾ ਬਾਅਦ ਚ ਹੁੰਦਾ, ਯਾਨੀ ਕਿ ਗੁਰੂ ਹੋਣ ਤੋਂ ਬਾਅਦ ਦੇ ਵਿੱਚ ਉਹ ਗ੍ਰਸਤ ਜੀਵਨ ਦੇ ਵਿੱਚ ਪ੍ਰਵੇਸ਼ ਕਰਦੇ ਆ, ਵਿਆਹ ਹੁੰਦਾ ਵਾ, ਉਹਨਾਂ ਦੇ ਬੱਚੇ ਹੁੰਦੇ ਆ, ਔਰ ਗ੍ਰਸਤ ਜੀਵਨ ਦੇ ਅੰਦਰ ਪ੍ਰਵੇਸ਼ ਕਰਨ ਤੋਂ ਬਾਅਦ ਬੱਚੇ ਹੋਣ ਦੇ ਬਾਵਜੂਦ ਵੀ ਉਹ ਗੁਰੂ ਰਹਿੰਦੇ ਆ।
ਯਾ। ਹੂੰ।
ਉਹਨਾਂ ਨੂੰ ਆਪਣੀ ਗੁਰੂਸ਼ਿਪ ਜਿਹੜੀ ਹੈਗੀ ਆ ਕੋਈ ਤਿਆਗਣ ਦੀ ਜ਼ਰੂਰਤ ਨਹੀਂ ਪੈਂਦੀ।
ਆਹ।
ਇੱਦਾਂ ਹੀ ਗੁਰੂ ਗੋਬਿੰਦ Singh ਆ, ਨੌ ਸਾਲ ਦੀ ਉਮਰ ਦੇ ਵਿੱਚ ਆਪਾਂ ਕਹਿੰਦੇ ਆ ਵੀ ਉਹਨਾਂ ਨੂੰ ਉਹਨਾਂ ਨੇ ਜ਼ਿੰਮੇਵਾਰੀ ਗੁਰਤਾ ਗੱਦੀ ਦੀ ਸੰਭਾਲ ਲਈ।
ਹੂੰ ਆਹ
ਵਿਆਹ ਬਾਅਦ ਦੇ ਵਿੱਚ ਹੋਇਆ, ਬਾਅਦ ਦੇ ਵਿੱਚ ਉਹਨਾਂ ਦੇ ਬੱਚੇ ਹੋਏ।
ਯਾ ਹੂੰ
ਯਾਨੀ ਕਿ ਗੁਰੂ ਬਣਨ ਤੋਂ ਬਾਅਦ ਉਹ ਗ੍ਰਸਤ ਜੀਵਨ ਦੇ ਅੰਦਰ ਪ੍ਰਵੇਸ਼ ਕਰਦੇ ਆ। ਗ੍ਰਸਤੀ ਬਣਨ ਤੋਂ ਬਾਅਦ ਉਹਨਾਂ ਦੇ ਬੱਚੇ ਹੁੰਦੇ, ਬੱਚੇ ਹੋਣ ਦੇ ਬਾਵਜੂਦ ਉਹਨਾਂ ਦੀ ਗੁਰੂਸ਼ਿਪ ਉਹ ਨਹੀਂ ਉਹ ਤਿਆਗਦੇ ਪਏ, ਉਹ ਜ਼ਿੰਮੇਵਾਰੀ ਨਿਭਾਉਂਦੇ ਪਏ ਆ।
ਯਾ ਹੂੰ
ਤੇ ਫਿਰ ਇਦਾਂ ਦੀ ਕਿਹੜੀ ਮਜਬੂਰੀ ਸੀਗੀ ਵੀ ਖਾਲਸਾ ਸਾਜਣ ਤੋਂ ਬਾਅਦ ਉਹਨਾਂ ਨੂੰ ਆਪਣੀ ਗੁਰੂਸ਼ਿਪ ਜਿਹੜੀ ਆਪਣਾ ਗ੍ਰਸਤੀ ਜੀਵਨ ਜਿਹੜਾ ਹੈਗਾ ਗੁਰੂਸ਼ਿਪ ਰੱਖਣ ਵਾਸਤੇ ਤਿਆਗਣਾ ਪੈ ਜਾਏ?
ਹੂੰ ਕੋਈ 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 ਗਰਾਊਂਡ ਨਹੀਂ ਬਣਦੀ।
ਉਹ ਤਾਂ ਕੋਈ ਇਹੋ ਜਿਹਾ ਕੋਈ ਕਾਰਨ, ਕੋਈ ਕੋਈ ਤੁਕ ਜਿਹੜੀ ਹੈਗੀ ਆ ਉਸ ਗੱਲ ਦੀ ਉਹ ਬਣਦੀ ਨਹੀਂ ਹੈਗੀ।
ਯਾ ਯਾ
ਇਹ ਸਿਰਫ ਕਿਉਂਕਿ ਇਹ ਆਪਣੀ ਸੰਪਰਦਾ ਦੇ ਜਿਹੜੇ ਮੁਖੀ, ਇਹਨਾਂ ਦੀ ਆਪਣੀ ਕੋਈ ਰਵਾਇਤ ਹੋਊਗੀ, ਕੋਈ ਇਹਨਾਂ ਦੀ ਆਪਣੀ ਪਰੰਪਰਾ, ਕੋਈ ਆਪਣੀ ਮਰਜ਼ਾਦਾ ਜਿੱਥੋਂ ਇਹ ਸ਼ੁਰੂ ਹੋਏ ਆ ਉੱਥੋਂ ਇਹਨਾਂ ਦੀ ਆਪਣੀ ਚੱਲੀ ਹੋਊਗੀ ਵੀ ਜਿਹੜਾ ਗ੍ਰਸਤੀ ਹੈਗਾ ਬਾਕੀ ਡੇਰਿਆਂ ਵਾਂਗੂ ਵੀ ਜਿਹੜਾ ਗ੍ਰਸਤੀ ਹੈਗਾ ਵਾ ਉਹ ਡੇਰੇ ਦਾ ਮੁਖੀ ਨਹੀਂ ਬਣ ਸਕਦਾ, ਜਾਂ ਜਿਹਨੇ ਡੇਰੇ ਦਾ ਮੁਖੀ ਬਣਨਾ ਉਹ ਗ੍ਰਸਤੀ ਨਾ ਹੋਵੇ।
ਹੂੰ ਯਾ ਯਾ
ਜੇ ਗ੍ਰਸਤੀ ਆ ਤੇ ਉਹਨੂੰ ਆਪਣੇ ਪਰਿਵਾਰ ਦੇ ਨਾਲ ਉਹ ਸੰਬੰਧ ਜਿਹੜਾ ਹੈਗਾ ਤੋੜਨਾ ਪਊ।
ਯਾ
ਹੁਣ ਉਹਨੂੰ ਜਸਟੀਫਾਈ ਕਰਨ ਵਾਸਤੇ ਇਹਨਾਂ ਨੇ ਜਦੋਂ ਬਾਬਾ ਦੀਪ Singh ਦਾ ਜ਼ਿਕਰ ਕੀਤਾ ਉਹਦੇ ਸੰਬੰਧ ਵਿੱਚ ਵੀ ਇਹ ਆਖਿਆ ਵੀ ਉਹਨਾਂ ਨੇ ਵਿਆਹ ਨਹੀਂ ਸੀ।
ਹੂੰ
ਫਿਰ ਉੱਥੇ ਗੱਲ ਨਹੀਂ ਮੁੱਕੀ, ਕਿਉਂਕਿ ਹੁਣ ਇਹਨਾਂ ਦੀ ਕਈ ਲਿਖਤਾਂ ਪੜ੍ਹਦੇ ਆ, ਕਈਆਂ ਦੇ ਥਾਵਾਂ ਦੇ ਉੱਤੇ ਕਈ ਟਕਸਾਲੀ ਬਾਬਾ ਦੀਪ Singh ਨੂੰ ਟਕਸਾਲ ਦਾ ਪਹਿਲਾ ਮੁਖੀ ਕਹਿੰਦੇ ਆ,
ਆਹ
ਕਈ ਜਿਹੜੇ ਹੈਗੇ ਆ ਗੁਰੂ ਗੋਬਿੰਦ Singh ਜੀ ਨੂੰ ਪਹਿਲਾ ਮੁਖੀ ਕਹਿੰਦੇ ਪਏ ਆ।
ਹੂੰ
ਉਸੇ ਗੱਲ ਨੂੰ ਜਸਟੀਫਾਈ ਕਰਨ ਵਾਸਤੇ ਬਾਬਾ ਦੀਪ Singh ਦੇ ਸੰਬੰਧ ਵਿੱਚ ਵੀ ਇਹ ਪ੍ਰਚਾਰਿਆ ਕਿ ਉਹਨਾਂ ਨੇ ਵਿਆਹ ਨਹੀਂ ਸੀ ਕਰਾਇਆ, ਔਰ ਉਸੇ ਗੱਲ ਨੂੰ ਜਸਟੀਫਾਈ ਕਰਨ ਵਾਸਤੇ ਜਿਹੜੀ ਸਾਖੀ ਦਾ ਤੁਸੀਂ ਜ਼ਿਕਰ ਕੀਤਾ ਉਹ ਸਾਖੀ ਗੁਰੂ ਗੋਬਿੰਦ Singh ਜੀ ਦੇ ਨਾਮ ਦੇ ਨਾਲ ਵੀ ਜੋੜੀ।
ਆਹ ਜੋੜੀ ਗਈ। ਯਾ
ਹਾਲਾਂਕਿ ਜਿਹੜੇ ਉਹ ਬਾਅਦ ਦੇ ਮੁਖੀ ਆ, ਜਿਹੜੇ ਆਪਣੇ ਜਿਨ੍ਹਾਂ ਦੀ ਆਪਾਂ ਕਵੀ ਸੰਤੋਖ Singh ਦੇ ਉਸਤਾਦ ਜਿਹੜੇ ਆ ਜਾਂ ਉਹ ਜਿਹੜੇ ਹੋਏ ਬਹੁਤੇ ਉਹਨਾਂ ਦੇ ਵਿੱਚੋਂ ਵਿਆਹੇ ਹੋਏ ਆ, ਉਹਨਾਂ ਦੇ ਪਰਿਵਾਰ ਆ, ਉਹਨਾਂ ਦੇ ਬੱਚੇ ਆ, ਪਰ ਇਹੋ ਜਿਹਾ ਕੋਈ ਵਿਸਥਾਰ ਦੇ ਵਿੱਚ ਕੋਈ ਨਹੀਂ ਮਿਲਦਾ ਵੀ ਜਿਸ ਦਿਨ ਉਹ ਮੁਖੀ ਬਣੇ ਸੀ ਉਹਨਾਂ ਨੇ ਪਰਿਵਾਰ ਦੇ ਨਾਲ ਸੰਬੰਧ ਤੋੜ ਲਏ ਹੋਣ ਜਾਂ ਨਾ ਤੋੜ ਲਏ ਹੋਣ।
ਯਾ ਹੂੰ
ਔਰ ਮੇਰਾ ਖਿਆਲ ਹੈ ਇਹ ਅਜੋਕੇ ਸਮੇਂ ਦੇ ਅੰਦਰ ਜਾ ਕੇ ਹੀ ਜ਼ਿਆਦਾ ਇਸ ਗੱਲ ਦੇ ਉੱਤੇ ਜ਼ੋਰ ਇਹਨਾਂ ਨੇ ਦਿੱਤਾ ਇਸ ਗੱਲ
ਯਾ
ਵੀ ਜਿਹਨੇ ਉਹ ਟਕਸਾਲ ਦਾ ਮੁੱਖ। ਵੈਸੇ ਜੇ ਆਪਾਂ ਇਸ ਗੱਲ ਨੂੰ ਦੇਖੀਏ, ਜਿਹੜੇ ਤਰੀਕੇ ਦੇ ਨਾਲ ਤੁਸੀਂ ਆ ਕਹਾਣੀ ਇਹਨਾਂ ਦੀ ਦੱਸੀ ਆ, ਜਾਂ ਜਿੱਦਾਂ ਇਹ ਸਾਖੀਆਂ ਬਾਬਾ ਦੀਪ Singh ਦੇ ਨਾਲ ਜਾਂ ਗੁਰੂ ਗੋਬਿੰਦ Singh ਜੀ ਦੇ ਨਾਮ ਦੇ ਨਾਲ ਜੋੜ ਕੇ ਸੁਣਾਉਂਦੇ,
ਹਾਂਜੀ
ਤੇ ਜਿੱਦਾਂ ਹੁਣ ਇਹ ਧੁੰਮਾ ਜਿਸ ਤਰੀਕੇ ਦੀਆਂ ਅਪੀਲਾਂ ਇਹ ਕਰਦਾ ਪਿਆ ਵਾ,
ਹੂੰ
ਜਿਹੜਾ ਤੁਸੀਂ ਪੋਸਟਰ ਵੀ ਛਾਪਿਆ ਸੀ, ਉਹ ਗੱਲ ਤਾਂ ਵੈਸੇ ਹੰਡਰਡ ਪਰਸੈਂਟ ਸਹੀ ਆ ਵੀ ਜਿਹੜਾ ਖਤਰਾ ਇਸ ਵੇਲੇ ਆ ਉਹ ਖਤਰਾ ਦੁਕਾਨਦਾਰੀ ਦਾ ਹੈ।
ਹੂੰ ਇਹਨਾਂ ਇਹਨਾਂ ਨੂੰ ਇਹਨਾਂ ਨੂੰ ਆਪਣਾ ਗਾਹਾਂ ਤੋਂ ਗਾਹਾਂ। ਨਾਲੇ ਅੱਜ ਦੇ ਸਮੇਂ 'ਚ ਮੈਨੂੰ ਵੀ ਇੱਕ ਵੀਰ ਦਾ ਫੋਨ ਆਇਆ ਇੰਡੀਆ ਤੋਂ ਕੱਲ੍ਹ, ਕਹਿੰਦਾ ਜੀ ਤੁਸੀਂ ਇੱਦਾਂ ਕਹਿ ਰਹੇ ਆ ਵੀ ਉਹ ਜਾਇਜ਼ ਆ ਵੀ ਜੇ ਪੰਜਾਬ ਦੇ ਹਾਲਤ ਹਾਲਾਤ ਦੇਖੋ ਨਾ ਆ ਕੇ ਤੁਸੀਂ,
ਹੂੰ ਹੂੰ ਹਾਂਜੀ।
ਫਿਰ ਬਹੁਤ ਖਤਰਨਾਕ ਆ, ਦਿਨੋਂ ਦਿਨ ਗਿਣਤੀ ਸਾਡੀ ਵੀ ਘਟ ਰਹੀ ਆ, ਵੀ ਬਈਆਂ ਦੀ ਗੱਲ ਆ, ਰਾਧਾ ਸੁਆਮੀਆਂ ਦੀ, ਦੂਜਿਆਂ ਦੀ, ਇੱਦਾਂ ਈਸਾਈਆਂ ਦੀ।
ਹੂੰ ਹੂੰ
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੂੰ ਆਪ
ਹੂੰ ਹੂੰ
ਤੂੰ ਕੀ ਕਰਦਾ, ਜੌਬ ਕੰਮ ਤੇਰਾ ਕੀ? ਕਹਿੰਦਾ ਮੈਂ ਤਾਂ ਪੜ੍ਹਦਾ ਜੀ।
ਠੀਕ ਹੈ।
ਮੈਂ ਕਿਹਾ ਵੀ ਆਪਣੇ ਦੋ ਭਰਾ ਸੀਗੇ ਉਹ, ਸਾਂਝਾ ਪਰਿਵਾਰ ਆ, ਤਾਇਆ ਆ ਕੁਛ, ਉਹਦੇ ਦੋ ਕੁ ਤਿੰਨ ਬੱਚੇ ਆ, ਕੁੜੀ ਦੋ ਮੁੰਡੇ, ਕੁਛ ਇੱਦਾਂ।
ਹੂੰ ਹੂੰ ਠੀਕ।
ਮੈਂ ਕਿਹਾ ਤੁਹਾਡੇ ਚੋਂ ਕਿੰਨੇ ਜਣੇ ਗਏ ਆ ਟਕਸਾਲ ਦੇ ਵਿੱਚ?
ਜਾਂ
ਕਹਿੰਦਾ ਜੀ ਸਾਡੇ ਤਾਂ ਕੋਈ ਨਹੀਂ ਵੀ ਅਸੀਂ, ਮੈਂ ਤਾਂ ਆਈਲੈਟਸ ਦੀ ਤਿਆਰੀ ਕਰਨੀ ਆ।
<laughs>
ਮੈਂ ਕਿਹਾ ਵੀ ਤੂੰ ਆਪ ਅੰਮ੍ਰਿਤ ਛਕ ਲਿਆ?
ਹਾਂਜੀ।
ਕਹਿੰਦਾ ਨਹੀਂ ਜੀ ਨਹੀਂ, ਮੈਂ ਤਾਂ ਕੇਸ ਵੀ ਨਹੀਂ ਰੱਖੇ ਹੋਏ। ਮੈਂ ਕਿਹਾ ਗੁਰਦੁਆਰੇ ਗਏ ਨੂੰ ਕਿੰਨਾ ਚਿਰ ਹੋ ਗਿਆ?
ਹੂੰ ਹੂੰ
ਕੋ ਧਰਮ ਦਾ ਕਾਰਜ ਕੀਤੇ ਨੂੰ ਕਿੰਨਾ ਚਿਰ ਹੋ ਗਿਆ?
ਜਾਂ
ਜਿਹਨੂੰ ਤੂੰ ਇਹ ਜੋੜੇ ਪਏ ਸਿੱਖ ਕੌਮ ਦਾ ਕਾਰਜ ਆ।
ਜਾਂ
ਫੇਸਬੁੱਕ ਦੇ ਉੱਤੇ ਠੀਕ ਆ ਉਹ, ਕਿਉਂਕਿ ਜਦੋਂ ਇੱਕ ਉਮਰ ਹੁੰਦੀ ਆ, ਜਦੋਂ ਜੋਸ਼, ਉਦੋਂ ਲੜਾਈ ਝਗੜੇ ਹੈ, ਉਹ ਗੱਲਾਂ ਚੰਗੀਆਂ ਅਪੀਲ ਕਰਦੀਆਂ ਉਹ ਸਾਰੀਆਂ।
ਚੰਗੀਆਂ ਲੱਗਦੀਆਂ, ਬਿਲਕੁਲ।
ਠੀਕ ਹੈ, ਮੈਂ ਇੱਥੇ ਮੇਰੇ ਮੂਹਰੇ ਨਾ ਦਰਜਨਾਂ ਨਿਆਣੇ ਆਉਂਦੇ ਆ New Zealand ਦੇ ਵਿੱਚ, ਜਿਹੜੇ ਬਹੁਤ ਛੋਟੀ ਉਮਰ ਵਿੱਚ ਜਿੱਦਾਂ ਜਿਹੜੇ ਕਬੱਡੀ ਵਾਲੇ ਮੁੰਡੇ ਆ, ਲੜਨੇ ਝਗੜੇ ਵਾਲੇ ਮੁੰਡੇ ਆ, ਉਹਨਾਂ ਦੇ ਨਾਲ ਫਿਰਨ ਲੱਗ ਪਏ ਸੀ।
ਹੂੰ ਠੀਕ।
ਉਹਨਾਂ ਨੂੰ ਜਿੱਦਾਂ ਫੇਸਬੁੱਕ ਤੇ ਫੋਟੋ ਉਹਨਾਂ ਦੀਆਂ ਦੇਖ ਕੇ, ਘੁੰਮਦਿਆਂ ਨੂੰ ਦੇਖ ਕੇ ਲੱਗ ਇੱਦਾਂ ਲੱਗਦਾ ਸੀ ਵੀ ਇਹਨਾਂ ਦਾ ਕਾਹਦਾ ਮੇਲ ਜੋੜ ਆ।
ਜਾਂ
ਹਾਲਾਂਕਿ ਉਹਨਾਂ ਦੇ ਵਿੱਚੋਂ ਕਈ ਇੱਦਾਂ ਦੇ ਵੀ ਸੀ ਵੀ ਉਹਨਾਂ ਦੇ ਆਪਣੇ ਘਰਾਂ 'ਚ ਆਪ ਨਾਲੋਂ ਪੰਜ ਛੇ ਸਾਲ ਵੱਡੀਆਂ ਭੈਣਾਂ ਸੀ ਉਹਨਾਂ ਦੀਆਂ,
ਠੀਕ।
ਜਾਣੀ ਉਹਨਾਂ ਦੇ ਘਰਾਂ 'ਚ ਉਹਨਾਂ ਦੀਆਂ ਭੈਣਾਂ ਇਸ ਉਮਰ ਦੀਆਂ ਸੀ, ਕੁਆਰੀਆਂ ਭੈਣਾਂ।
ਠੀਕ।
ਤੇ ਉੱਥੇ ਕੋਈ ਵੀ ਮੁੰਡਾ ਜਿਹੜਾ ਇੱਦਾਂ ਘੁੰਮਣੇ ਫਿਰਨੇ ਵਾਲਾ ਲੀਡਰ ਆਗੂ ਬੰਦਾ, ਉਹਦੇ ਸੰਬੰਧ ਬਣ ਸਕਦੇ ਆ।
ਜਾਂ
ਜਾਣੀ ਫਿਰ ਵੀ ਉਹ ਉਹ ਆਪ ਨਿਆਣੇ ਇੱਦਾਂ ਨਾਲ ਵੱਡਿਆਂ ਦੇ ਫਿਰਦੇ ਸੀ।
ਜਾਂ
ਉਹਨੂੰ ਦੇਖ ਕੇ ਮੈਂ ਇੱਦਾਂ ਹਮੇਸ਼ਾ ਮੈਂ ਸੋਚਦਾ ਹੁੰਦਾ ਵੀ ਇਹ ਜਵਾਨੀ ਦੇ ਇਸ ਉਮਰ ਦੇ ਵਿੱਚ ਚਾਹਨਾ ਹੁੰਦੀ। ਤੁਸੀਂ ਕੁੜੀਆਂ ਨੂੰ ਦੇਖਿਓ, ਜਦੋਂ ਕੁੜੀ ਤੇਰਾਂ ਚੌਦਾਂ ਸਾਲ ਦੀ ਹੁੰਦੀ ਆ ਨਾ,
ਹਾਂਜੀ।
ਹੁਣ ਜੇ ਕਿਤੇ ਜਿੱਦਾਂ ਸਕੂਲੇ ਜਾਣਾ ਤਾਂ ਉਹਦੀ ਮਜਬੂਰੀ ਆ।
ਜਾਂ
ਬਾਹਰਲੇ ਮੁਲਕਾਂ 'ਚ ਨਹੀਂ ਇੰਨਾ ਸਾਡੇ ਪੰਜਾਬੀਆਂ ਇੰਡੀਅਨਾਂ ਦੇ ਫਰਕ ਪੈਂਦਾ, ਜਿਹੜੇ ਇੰਡੀਆ 'ਚ ਰਹਿੰਦੇ ਆ ਨਾ, ਉਹ ਸੋਚ ਕੇ ਦੇਖਣ ਉਸ ਉਮਰ ਵਿੱਚ ਕੁੜੀ ਨੂੰ ਕਾਹਲ ਹੁੰਦੀ ਆ ਵੀ ਮੈਂ ਵੱਡੀ ਪ੍ਰਤੀਤ ਹੋਵਾਂ।
ਜਾਂ ਜੀ
ਆਪਣੀ ਉਮਰ ਤੋਂ ਵੱਡੀ ਲੱਗਾ, ਹਾਰ ਸ਼ਿੰਗਾਰ, ਆਪਣੇ ਕੱਪੜੇ ਜੋ ਕੁਛ ਵੀ ਆ, ਇੱਦਾਂ ਇੱਦਾਂ ਕਰਨ ਦੀ ਕੋਸ਼ਿਸ਼ ਕਰਦੀ ਆ।
ਜੀ
ਇਹ ਕੁਦਰਤੀ ਆ ਨਾ।
ਬਿਲਕੁਲ।
ਤਾਂ ਜੇ ਸਾਡੇ ਧਰਮ ਦੇ ਵਿੱਚ ਗੁੰਡਾਗਰਦੀ ਕਰਨੇ ਵਾਲਿਆਂ ਦੇ ਮਗਰ ਨਿਆਣੇ ਤੁਰਦੇ ਆ,
ਬਿਲਕੁਲ ਜੀ
ਉਸ ਉਹ ਚਾਹਨਾ ਦੇ ਵਿੱਚੋਂ ਨਿਕਲਦਾ ਉਹ। ਜਿਨ੍ਹਾਂ ਨੂੰ ਜਿਨ੍ਹਾਂ ਬੱਚਿਆਂ ਨੂੰ ਘਰਾਂ ਵਿੱਚ ਨਸ਼ਾ ਕਰਨੇ ਨੂੰ ਜਾਂ ਉੱਦਾਂ ਲੜਾਈ ਝਗੜਾ ਕਰਨੇ, ਗੈਂਗਵਾਰ ਕਰਨੇ ਮੌਕਾ ਨਹੀਂ ਮਿਲਦਾ, ਜਿਹੜੇ ਧਾਰਮਿਕ ਬਿਰਤੀ ਕਹਾਉਂਦੇ ਪਰਿਵਾਰ,
ਬਿਲਕੁਲ ਕੋਈ ਸ਼ੱਕ ਨਹੀਂ। ਜੀ ਜੀ
ਉਹਨਾਂ ਦੇ ਵਿੱਚ ਇਸ ਵੇਲੇ ਇਦਾਂ ਦੀ ਥਾਂ ਤੇ ਜਿੱਦਾਂ ਬੰਟੀ ਬਾਬੇ ਨਾਲ ਗਏ ਬੰਦੇ ਜਿਹੜੇ,
ਬਿਲਕੁਲ ਬਿਲਕੁਲ ਜੀ।
ਹੁਣ ਉਹਨਾਂ ਨੂੰ ਉੱਦਾਂ ਜਾ ਕੇ ਲੜਾਈ ਝਗੜੇ ਕਰਨੇ ਵਾਲਿਆਂ ਦੇ ਵਿੱਚ ਪਰਿਵਾਰ ਕਹਿੰਦਾ ਤੂੰ ਕਿੱਥੇ ਤੁਰ ਪਿਆ, ਰਾਤ ਨੂੰ ਪੱਬ ਨੂੰ ਚੱਲਣਾ ਤੂੰ।
ਜੀ ਜੀ
ਹੁਣ ਬਿਰਤੀ ਉਹ ਆ, ਉਹ ਪੱਬ ਜਾ ਨਹੀਂ ਸਕਦੇ, ਸ਼ਰਾਬ ਪੀ ਨਹੀਂ ਸਕਦੇ, ਉਹੀ ਜੋ ਅੰਦਰਲਾ ਗੁੱਬ ਗਵਾਰਿਆ ਉਹ ਗੁਰਦੁਆਰੇ ਧਰਮ ਦੇ ਨਾਂ ਤੇ ਕੱਢ ਲੈਂਦੇ।
ਜੀ
ਫਿਰ ਉਹ
ਆਹੋ, ਕਿਉਂਕਿ ਇੱਥੇ ਉਹ ਉਹ ਸਾਰਾ ਕੁਛ ਜਿਹਨੂੰ ਬਾਹਰ ਗੁੰਡਾਗਰਦੀ ਆਖਿਆ ਜਾਣਾ, ਉਹਨੂੰ ਸੇਵਾ ਦਾ ਨਾਂ ਦਿੱਤਾ ਜਾਣਾ, ਉਹਨੂੰ ਉਹਨੂੰ ਕੁਰਬਾਨੀ ਦਾ ਨਾਂ ਦਿੱਤਾ ਜਾਣਾ।
ਉਹ ਸੇਵਾ ਦੇ ਨਾਂ ਤੇ ਹੋ ਜਾਣਾ ਬਸ। ਫਿਰ ਫਿਰ ਹੁਣ ਜੇ ਤੁਸੀਂ ਕਿਸੇ ਨੂੰ ਇਹ ਪੁੱਛੋ ਵੀ ਤੂੰ ਉਹ ਦੱਸ ਤੂੰ ਕੌਮ ਲਈ ਕੀ ਕੀਤਾ ਇੰਨੇ ਚਿਰ 'ਚ, ਉਹਦੇ ਕੋ ਉਹ ਆਪਣਾ ਕਹਿੰਦਾ ਵੀ ਨਹੀਂ ਨਹੀਂ ਅਸੀਂ ਸਾਡਾ ਬਿਜ਼ਨਸ ਆ, ਸਾਡੀ ਖੇਤੀ ਆ, ਮੈਂ ਬਾਹਰ ਜਾਣਾ ਆ, ਹਨਾ।
ਜੀ ਹੂੰ ਹੂੰ
ਪਰ ਕਿਉਂਕਿ ਉਹ ਹਲਾ ਲਾਲਾ ਕਰਕੇ ਉਹਨਾਂ ਦੇ ਮਗਰ ਜਾ ਕੇ ਉਹਨਾਂ ਦੇ ਨਾਲ ਖੜ ਕੇ ਫੇਸਬੁੱਕ ਤੇ ਫੋਟੋ ਪਾ ਕੇ ਗੱਲਾਂ ਵੱਡੀਆਂ ਕਰਕੇ ਬੰਦੇ ਨੂੰ ਇੱਦਾਂ ਲੱਗਦਾ ਪਈ ਅਸੀਂ ਬੜੇ ਖਾਸ ਆ, ਫੇਰ ਉਹਨੂੰ ਧੁੰਮੇ ਦੀ ਸਟੇਟਮੈਂਟ ਦੇ ਹੱਕ ਵਿੱਚ ਖੜਨਾ ਪੈ ਰਿਹਾ।
ਜੀ ਜੀ
ਠੀਕ ਹੈ, ਨਹੀਂ ਤਾਂ ਉਹ ਸਟੇਟਮੈਂਟ ਦਾ ਵਜ਼ਨ ਕੋਈ ਨਹੀਂ। ਤੁਸੀਂ ਗੱਲ ਕੁੱਲ ਮਿਲਾ ਕੇ ਇਹ ਆ ਵੀ ਇਹਨਾਂ ਦੀ ਆਪਣੀ ਜਿਹੜੀ ਆ ਦਿਨੋਂ ਦਿਨ ਜੋ ਕੁਛ ਇਹਨਾਂ ਦਾ ਧੰਦਾ ਆ ਨਾ, ਉਹ ਇਸ ਚੀਜ਼ ਤੇ ਚੱਲਦਾ ਵੀ ਵਿਦਿਆਰਥੀ ਕਿੰਨੇ ਆ ਉੱਥੇ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਮਿਸ਼ਨਰੀ ਕਾਲਜਾਂ ਦੇ ਪ੍ਰੋਫੈਸਰ ਆ, ਉਹਨਾਂ ਦੀ ਰਿਹਾਇਸ਼ ਆ ਉੱਤੇ, ਤਨਖਾਹਾਂ ਆ, ਜੇ ਨਿਆਣੇ ਨਾ ਹੋਣ ਤਾਂ ਕਿੱਥੋਂ ਕਾਹਤੋਂ ਚੱਲਣੀਆਂ ਉਹ?
ਬਿਲਕੁਲ ਬਿਲਕੁਲ।
ਤੇ ਉਹਨੂੰ ਨਹੀਂ ਤਾਂ ਗੁਰੂ ਸਾਹਿਬ ਨਾਲ ਨਹੀਂ ਕੋਈ ਵੀ, ਕਿਸੇ ਵੀ ਗੁਰੂ ਸਾਹਿਬ ਦੇ ਵੇਲੇ ਇਦਾਂ ਨਹੀਂ ਹੋਇਆ ਵੀ ਸਿੱਖੀ ਨੂੰ ਖਤਰਾ ਆ ਵੀ ਜੇ ਬੱਚੇ ਜ਼ਿਆਦੇ ਨਾ ਹੋਏ ਤਾਂ ਸਾਡਾ ਤਾਂ ਅਸੀਂ ਤਾਂ ਤਬਾਹ ਹੋ ਜਾਣਾ।
ਬਿਲਕੁਲ ਜੀ। ਨਹੀਂ, ਤੁਸੀਂ ਉੱਦਾਂ ਵੀ ਜਿਹੜਾ ਵੀ ਇਹਨੇ ਬਿਆਨ ਦਿੱਤਾ ਵੀ ਆ ਹੁਣ ਜਿਸ ਤਰੀਕੇ ਦੇ ਨਾਲ ਵੱਧ ਬੱਚੇ ਪੈਦਾ ਕਰਨ ਦੇ ਸੰਬੰਧ ਦੇ ਵਿੱਚ,
ਹੂੰ
ਮੈਨੂੰ ਇੱਦਾਂ ਲੱਗਦਾ ਜਿੱਦਾਂ ਨਾ ਆਪਾਂ ਜਦੋਂ ਭਾਈ ਗੁਰਦਾਸ ਦੀ ਇੱਕ ਪੰਕਤੀ ਪੜ੍ਹਦੇ ਹੁੰਦੇ ਸੀ ਨਾ ਵੀ ਜਿਹੜੀ ਸਿੱਧਾਂ ਜੋਗੀਆਂ ਦੇ ਨਾਲ ਗੱਲਬਾਤ ਕਰਦੇ ਆਖਦੇ ਗੁਰੂ ਸਾਹਿਬ ਵੀ ਹੋਏ ਅਤੀਤ ਗ੍ਰਸਤ ਤਜ ਫਿਰ ਉਹਨੂੰ ਕੀ ਕਰ ਮੰਗਣ ਜਾਈ,
ਹਾਂਜੀ ਹੂੰ
ਜਿਹੜੀ ਉਸ ਵੇਲੇ ਸਿੱਧਾਂ ਜੋਗੀਆਂ ਨੂੰ ਗੱਲ ਆਖੀ ਜਾ ਰਹੀ ਸੀਗੀ ਵੀ ਤੁਸੀਂ ਤਿਆਗੀ ਹੋ ਕੇ ਤੇ ਇੱਕ ਪਾਸੇ ਗ੍ਰਸਤ ਨੂੰ ਮਾੜਾ ਕਹਿੰਦੇ ਆ
ਆਹ
ਤੇ ਮੁੜ ਕੇ ਉਹਨਾਂ ਗ੍ਰਸਤੀਆਂ ਦੇ ਘਰਾਂ ਤੋਂ ਮੰਗਣ ਵਾਸਤੇ ਜਾਂਦੇ ਆ,
ਯਾ
ਯਾਨੀ ਕਿ ਉਹੀ ਹਾਲਤ ਜਿਹੜੀ ਆ ਇਸ ਵੇਲੇ ਇਸ ਸੰਪਰਦਾ ਦੀ ਹੋ ਚੁੱਕੀ।
ਹੂੰ
ਹੁਣ ਦੇਖੋ, ਟਕਸਾਲ ਦੀ ਸੇਵਾ ਕਰਨੀ, ਜਿਹੜੀ ਮੁਖੀ ਬਣਨਾ, ਇਹ ਇਹਨੂੰ ਇਹ ਇਹਦੇ ਸੰਬੰਧ ਚ ਤੇ ਇਹ ਮੰਨਦੇ ਆ ਨਾ ਵੀ ਇਹ ਤਾਂ ਕੋਈ ਬਹੁਤ ਵੱਡਾ ਮਹਾਂਪੁਰਖ ਹੋਵੇ ਉਹ ਕਰ ਸਕਦਾ।
ਯਾ
ਜਦੋਂ ਬਾਬਾ ਜਰਨੈਲ Singh ਦੀ ਵੀ ਗੱਲ ਕਰਦੇ ਆ, ਉਹਦੇ ਸੰਬੰਧ ਵਿੱਚ ਕਿੰਨੀਆਂ ਕਹਾਣੀਆਂ ਸੁਣਾਉਂਦੇ ਵੀ ਦਿਹਾੜੀ ਦੇ ਕਿੰਨੇ ਉਹ ਜਪਜੀ ਸਾਹਿਬ ਦੇ ਪਾਠ ਕਰਦੇ ਹੁੰਦੇ ਸੀਗੇ, ਕਿੰਨੀ ਉਹਨਾਂ ਦੀ ਤਪੱਸਿਆ ਹੁੰਦੀ ਸੀ, ਕਿੰਨੇ ਸੁਖਮਨੀ ਸਾਹਿਬ ਦੇ ਪਾਠ ਕਰਦੇ ਹੁੰਦੇ ਸੀਗੇ।
ਹੂੰ
ਉਹ ਤਾਂ ਰਾਤ ਨੂੰ ਬੱਤੀ ਗਈ ਹੁੰਦੀ ਸੀ, ਬਿਜਲੀ ਗਈ ਹੁੰਦੀ ਸੀ, ਤੇ ਬਿਜਲੀ ਗਈ ਦੇ ਵਿੱਚ ਵੀ ਪੋਥੀ ਪੜ੍ਹੀ ਜਾਂਦੇ ਹੁੰਦੇ ਹਨੇਰੇ ਦੇ ਵਿੱਚ
ਹੂੰ
ਵੀ ਉਹ ਪੋਥੀਆਂ ਚਮਕਣ ਲੱਗ ਪੈਂਦੀਆਂ ਸੀਗੀਆਂ ਜਿੱਦਾਂ
ਯਾ
ਵੀ ਇੰਨੀ ਉਹਨਾਂ ਦੇ ਵਿੱਚ ਤਾਕਤ ਸੀਗੀ। ਯਾਨੀ ਕਿ ਜਿਹਨੇ ਗ੍ਰਸਤ ਤਿਆਗਿਆ ਹੋਇਆ ਹੈਗਾ, ਜਿਹੜਾ ਟਕਸਾਲ ਦਾ ਮੁਖੀ ਆ,
ਆਹ ਯਾ
ਉਹਦੀ ਹੱਦੋਂ ਵੱਧ ਇਹ ਤਾਰੀਫ ਕਰਦੇ ਆ ਵੀ ਉਹਦੀ ਕੋਈ ਪੂਰਬਲੇ ਜਨਮਾਂ ਦੀ ਭਗਤੀ ਆ।
ਹੂੰ ਯਾ
ਔਰ ਰਹਿੰਦੀ ਕਸਰ ਜਿਹੜੀ ਹੈਗੀ ਉਹ ਸਾਡੇ ਰਾਗੀ ਢਾਡੀ ਜਿਹੜੇ ਹੈਗੇ ਆ, ਜਦੋਂ ਉਸ ਸਿਫਤਾਂ ਦੇ ਪੁੱਲ ਬੰਨਣ ਲੱਗਦੇ ਆ, ਉਹ ਕਸਰ ਕੱਢ ਦਿੰਦੇ ਆ।
ਹੂੰ
ਇੱਕ ਉਹ ਪਿਛਲੇ ਦਿਨੀ ਵੀ ਉਹ ਇੱਕ ਸ਼ਾਇਦ ਮਹਿਲ Singh ਦਾ ਨਾਂ ਸ਼ਾਇਦ ਉਹਦਾ ਢਾਡੀ ਦਾ,
ਹਾਂਜੀ,
ਸ਼ਾਇਦ ਵਧਾਵਾ Singh, ਕੁਛ ਏਦਾਂ ਦਾ ਨਾਮ ਆਪਾਂ ਇੱਕ ਕਲਿੱਪ ਸਾਂਝਾ ਕੀਤਾ ਸੀਗਾ,
ਮਹਿਲ Singh, ਮਹਿਲ Singh ਹੀ ਆ, ਹਾਂਜੀ, ਜਿਹਦੇ ਦੋ ਦੋ ਮੁੰਡੇ ਦੋ ਮੁੰਡੇ ਆ ਬਹੁਤ
ਮਹਿਲ Singh ਹੈ ਸ਼ਾਇਦ ਨਾਂ ਵੀ, ਉਹ ਜਿਹੜਾ ਯਾਨੀ ਕਿ ਉਹ ਜਿਹੜਾ ਕਹਿੰਦਾ ਸੀ ਬਾਬਾ ਜਰਨੈਲ Singh, ਉਹ ਜਿਹੜੇ ਚਾਲੀ ਮੁਕ ਚਮਕੌਰ ਦੀ ਗੜ੍ਹੀ ਵਾਲੇ ਵੀ ਉਹਨਾਂ ਦੇ ਵਿੱਚੋਂ ਹੀ ਸੀਗਾ ਕੋਈ, ਜਿੱਦਾਂ ਉਹ ਰੂਹ ਪੁਰਾਤਨ ਰੂਹ ਸੀਗੀ ਜਿੱਦਾਂ ਵੀ ਇਸ ਤਰੀਕੇ ਦੇ ਨਾਲ ਉਹਨੂੰ ਪੇਸ਼ ਕੀਤਾ ਜਾਂਦਾ।
ਆਹ ਹੂੰ
ਪਰ ਜਦੋਂ ਅੱਜ ਇਹਨਾਂ ਦੇ ਇਹ ਬਿਆਨ ਦੇਖਦੇ ਆ, ਅੱਜ ਉਹ ਪਤਾ ਚੱਲਦਾ ਵੀ ਅੱਜ ਇਹ ਸੰਪਰਦਾ ਜਿਹੜੀ ਹੈਗੀ ਆ ਜੋਗੀਆਂ ਦੇ ਪਾਲੇ ਵਿੱਚ ਜਾ ਕੇ ਖਲੋਤੀ ਹੋਈ ਆ।
ਹੂੰ
ਜਿਹੜੀ ਗੱਲ ਉਸ ਵੇਲੇ ਗੁਰੂ ਸਾਹਿਬ ਜੋਗੀਆਂ ਨੂੰ ਕਹਿੰਦੇ ਪਏ ਆ ਵੀ ਤੁਸੀਂ ਤਿਆਗੀ ਬਣ ਕੇ ਤੁਸੀਂ ਗ੍ਰਸਤੀਆਂ ਦੇ ਕੋਲੋਂ ਮੰਗਣ ਜਾਂਦੇ ਔਰ ਗ੍ਰਸਤੀਆਂ ਨੂੰ ਤੁਸੀਂ ਮਾੜਾ ਕਹਿੰਦੇ।
ਆਹ ਯਾ
ਇਹਦਾ ਮਤਲਬ ਜਿਸ ਪਾਲੇ ਦੇ ਵਿੱਚ ਉਸ ਵੇਲੇ ਸਿੱਧ ਜੋਗੀ ਖਲੋਤੇ ਹੋਏ ਸੀਗੇ, ਇਹ ਸੰਪਰਦਾ ਦਮਦਮੀ ਟਕਸਾਲ ਜਿਹੜੀ ਆ ਇਸ ਵੇਲੇ ਉਸ ਧੜੇ ਦੇ ਵਿੱਚ ਖਲੋਤੀ ਹੋਈ
ਹੂੰ ਹੂੰ
ਵੀ ਇੱਕ ਪਾਸੇ ਗ੍ਰਸਤ ਨੂੰ ਮਾੜਾ ਔਰ ਗ੍ਰਸਤ ਦਾ ਤਿਆਗ ਕਰਨਾ ਜਿਹੜਾ ਹੈਗਾ ਉਹਨੂੰ ਬਹੁਤ ਉੱਤਮ ਮੰਨਦੇ ਪਏ ਆ, ਪਰ ਦੂਸਰੇ ਪਾਸੇ ਅੱਜ ਜਦੋਂ ਹੁਣ ਆਪਣੀ ਦੁਕਾਨਦਾਰੀ ਨੂੰ ਖਤਰਾ ਪਿਆ ਤੇ ਉਹਨਾਂ ਗ੍ਰਸਤੀਆਂ ਦੇ ਕੋਲ ਹੁਣ ਪੁੱਤਰ ਤੱਕ ਵੀ ਮੰਗਣ ਵਾਸਤੇ ਤੁਰ ਪਏ ਆ ਜਿਹੜੇ।
ਯਾ ਯਾ।